ਅੱਜ ਸੱਤ ਫੇਸ ਦੀਆਂ ਲਾਈਟਾਂ ਤੇ ਵੀ ਚੱਲ ਰਿਹਾ ਹੈ। ਸੋ ਪੰਜਾਬ ਵਾਸੀਓ, ਇਹ ਲੁੱਟਾਂ ਖੋਹਾਂ ਤੋਂ ਬਚਣ ਵਾਸਤੇ ਅਸੀਂ ਵਾਰ-ਵਾਰ ਮਾਣਯੋਗ ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਜਾਲੀ ਸਰਟੀਫਿਕੇਟ ਧਾਰਕਾਂ ਤੇ ਨੱਥ ਪਾਈ ਜਾਵੇ ਔਰ ਇਹ ਸਰਟੀਫਿਕੇਟ ਬਣਾਉਣ ਦੇ ਵਿੱਚ ਵੀ ਨਿਯਮਾਂ ਨੂੰ ਸੋਧ ਕੀਤੀ ਜਾਵੇ। ਪਟਵਾਰੀ ਸਾਹਿਬ ਜਾਂ ਕਾਨੂੰਗੋ ਸਾਹਿਬ, ਤਹਿਸੀਲਦਾਰ ਸਾਹਿਬ, ਜਿਹੜੇ ਵੀ ਜ਼ਿੰਮੇਵਾਰ ਬੰਦੇ ਹੈ, ਭਲਾ ਉਹ ਨੰਬਰਦਾਰ ਹੋਵੇ, ਉਹਨਾਂ ਦੀ ਵੀ ਜਿਹੜੀ ਹੈ ਉਹਨਾਂ ਨੂੰ ਸੁਚੇਤ ਕਰੋ ਕਿ ਜੇ ਕਿਸੇ ਦੀ ਉਹ ਅਗਵਾਈ ਪਾਉਂਦੇ ਹੈ। ਦੇਖਣ ਚ ਆਇਆ ਕਿ ਪ੍ਰਵਾਸੀ ਜਿਹੜੇ ਹੈ ਪੰਜਾਬੀ, ਉਹ ਵੀ ਪੰਜਾਬ ਦੀਆਂ 39 ਸ਼ਡਿਊਲਡ ਕਾਸਟ ਜਾਤਾਂ ਵਿੱਚੋਂ ਕਿਸੇ ਇੱਕ ਜਾਤ ਦਾ ਪੰਜਾਬ 'ਚ ਧੜਾ ਧੜ ਸਰਟੀਫਿਕੇਟ ਬਣਾ ਰਹੇ ਹੈ। ਸੋ ਇਹ ਜੋ ਸਾਡੇ ਸਮਾਜ ਨਾਲ ਵਿਸ਼ੇਸ਼ ਕਰਕੇ ਬੇਜ਼ਮੀਨੇ ਕਿਰਤੀ ਲੋਕ ਆ, ਜਿਹੜੇ ਸ਼ਡਿਊਲਡ ਕਾਸਟ ਲੋਕ ਆ।